ਵੇਖਾਂ ਜੀਵਨ ਦੇ ਵੀ ਕੰਮ ਵੀ, ਬੰਦਾ ਚੱਲ ਜੇ ਬਹਿੰਦਾ ਵਾ ਤੇ ਚੱਲ ਥੋੜਾ ਬਹੁਤਾ ਹੱਥ ਹੀ ਮਾਰ ਲੈਂਦਾ ਵਾ ਨਾ, ਇਹ ਤਾਂ ਬਸ ਸਹੁੰ ਪਾਈ ਹੈ ਨਾ ਵੀ ਹੱਥ ਨਹੀਂ ਮਾਰਨਾ ਹੈਗਾ। ਚਲੋ ਬੰਦਿਆਂ ਵਿਚਾਰਿਆਂ ਨੇ ਨਹੀਂ ਇਹੋ ਜਿਹੇ ਕੰਮ ਕਰਨੇ, ਜਨਾਨੀ ਦਾ ਤੇ ਫਰਜ਼ ਬਣਦਾ ਨਾ ਵੀ ਜੇ ਕਿਤੇ ਖਲਾਰਾ ਪਿਆ ਤੇ ਨਾਲੋਂ ਨਾਲ ਹੀ ਚੁੱਕੀ ਵੀ ਜਾਈਏ। ਉਹਨੂੰ ਕੀ ਲੋੜ ਆ? ਉਹਨੂੰ ਕਿਹੜਾ ਕਿਸੇ ਨੇ ਕਹਿਣਾ ਸਹਿਣਾ ਤੇ ਕਿਸੇ ਨੇ ਹਾਨੀ ਨਹੀਂ।
ਸੰਨੀ ਦੀ ਮਾਂ।
ਹਾਂਜੀ।
ਮੇਰੀ ਗੱਲ ਸੁਣ।
ਦੱਸੋ।
ਉਹ ਮੈਨੂੰ ਕੋਈ ਕੰਮ ਸੀ ਤੇ ਮੈਂ ਉਹਨੂੰ ਸੰਨੀ ਨੂੰ ਬੁਲਾਇਆ ਤੇ ਉਹ ਅੱਗੋਂ ਬੋਲਿਆ ਹੀ ਨਹੀਂਗਾ। ਉਹਨੂੰ ਕੀ ਹੋਇਆ ਵਾ? ਐਡਾ ਮੂੰਹ ਕੀਤਾ ਉਹਨੇ।
ਹੋਣਾ ਉਹਨੂੰ ਕੀ ਆ, ਉਹ ਤੇ ਗਰਕੀ ਚੱਲਿਆ ਜਿੱਦਾਂ ਕਰ ਕਰਕੇ। ਨਵ ਜਿਹੜੀ ਆ ਉਹ ਕਿਤੇ ਸ਼ਰਨ ਨਾਲ ਕੋਈ ਗੱਲਾਂ ਬਾਤਾਂ ਕਰਨ ਡਿਆ ਪਈ, ਇਹਨੇ ਫਾਤਾ ਨੇ ਲਿਆ ਵੇਖ, ਇਹ ਲੜਾਈ ਪਾ ਕੇ ਬਹਿ ਗਿਆ।
ਨਹੀਂ ਤੇ ਇਹਨੂੰ ਲੜਾਈ ਪਾਉਣ ਦੀ ਕੀ ਲੋੜ ਆ? ਚੱਲ ਉਹ ਵੀ ਕਿਹੜੇ ਬਗਾਨੇ ਆ, ਹੈ ਤੇ ਆਪਣੇ ਹੀ ਉਹ ਵੀ।
ਨਹੀਂ, ਜਦੋਂ ਮੈਂ ਇਹਨੂੰ ਆਪ ਸਮਝਾਇਆ, ਰਹਿ ਬਥੇਰਾ ਬੋਲਣ ਵਹੁਟੀ ਦੇ ਤੇ ਗਲ ਪੈਣ ਡਿਆ ਸੀ। ਤੇ ਮੈਂ ਇਹਨੂੰ ਆਖਿਆ ਨਹੀਂ ਚੰਗੇ ਲੱਗੀਦਾ, ਜਿਹੜੇ ਕੰਮ ਜੀਵਨ ਕਰਦੀ ਉਹ ਹੁਣ ਤੂੰ ਨਾ ਕਰਨ ਡੈ ਪੋ।
ਦਿਮਾਗ ਖਰਾਬ ਹੋਇਆ ਇਹਦਾ ਦੱਸ।
ਅੱਗੇ ਤਾਂ ਸਾਰੇ ਉਹਨਾਂ ਨੂੰ ਗੱਲਾਂ ਕਰਦੇ, ਮੁੜ ਕੇ ਸਾਨੂੰ ਵੀ ਡਹਿ ਪੈਣਗੇ।
ਨਾਲੇ ਉਹ ਆਪੋ ਚ ਦੋਵੇਂ ਜਣੀਆਂ ਭੈਣਾਂ ਭੈਣਾਂ, ਦਰਾਣੀ ਜਠਾਣੀਆਂ, ਤੂੰ ਕਿਉਂ ਪੰਗੇ ਲੈਣਾ ਵਿੱਚ?
ਪਤਾ ਨਹੀਂ ਕਈਆਂ ਕੰਮਾਂ ਵਿੱਚ ਇਹਦੀਆਂ ਆਦਤਾਂ ਨਹੀਂ ਚੰਗੀਆਂ।
ਇਹਨੂੰ ਸਮਝਾ ਦੀ ਚੰਗੀ ਤਰ੍ਹਾਂ, ਇਹਨੂੰ ਕੋਈ ਬੰਦਿਆਂ ਵਾਂਗੂ ਰਹਿ, ਠੀਕ ਆ ਕਿ ਨਹੀਂ?
ਨਿੱਕੀਆਂ ਨਿੱਕੀਆਂ ਗੱਲਾਂ।
ਐਵੇਂ ਟੱਬਰ 'ਚ ਨਫ਼ਰਤ ਨਹੀਂ ਪਾਈ ਦੀ ਹੋਈ ਦੀ।
ਤੇ ਜੇ ਉਹ ਕੁੜੀ ਸਿਆਣੀ ਆ ਤੇ ਜੇ ਉਹ ਸਾਡੇ ਨਾਲ ਕੋਈ ਗੱਲਬਾਤ ਕਰ ਲੈਂਦੀ ਤੇ ਆਖਰ ਵੀ ਕਿੱਡੀ ਕੁ ਆ ਗਈ।
ਇਹਦਾ ਜਾਂਦਾ ਕੀ ਨਾਲੇ?
ਉਹ ਗੱਲ ਜੋ ਆਂਦੇ ਵੇਖਣਾ, ਆਂਦੇ ਗੁਆਂਢ ਦਾ ਰੂਪ ਨਹੀਂ, ਮੱਤ ਆ ਜਾਂਦੀ, ਉਹ ਕੰਮ ਹੋ ਗਿਆ ਈ ਹੁਣ।
ਸ਼ਦਾਈ ਐ ਇਹ।
ਇੱਕ ਕੰਮ ਤੁਸੀਂ ਕਰੋ, ਕਦੇ ਇਹਨੂੰ ਬਹਿ ਕੇ ਸਮਝਾਓ ਕਿ ਪੁੱਤ ਸਿਆਣਾ ਬਣ, ਹੁਣ ਇੱਕ ਛੱਤ ਥੱਲੇ ਰਹਿਣ ਡਏ ਆ, ਟਾਈਮ ਕੱਢਣਾ ਪੈਣਾ ਰਲ ਮਿਲ ਕੇ।
ਇਹ ਨਿਆਣਾ ਵਾ ਦੱਸ ਵੀ ਇਹ ਉੱਥੇ ਬੋਤਲ ਨਾਲ ਦੁੱਧ ਪੀਣ ਡਿਆ ਵਾ ਵੀ ਇਹਨੂੰ ਮੈਂ ਸਮਝਾਵਾਂ? ਵਿਆਹ ਵਰਿਆ ਵਾ, ਸਹੁਰਿਆਂ ਵਾਲਾ ਵਾ, ਰਿਸ਼ਤੇਦਾਰਾਂ ਵਾਲਾ ਹੋ ਗਿਆ ਵਾ ਤੇ ਇਹਨੂੰ ਮੈਂ ਸਮਝਾਵਾਂ?
ਪਤਾ ਨਹੀਂ ਸਾਡੇ ਤੇ ਘਰ ਨੂੰ ਨਜ਼ਰ ਹੀ ਲੱਗਦੀ ਹੈ। ਇੱਕ ਪਾਸਿਓਂ ਲੜਾਈ ਥੋੜੀ ਜਿਹੀ ਠੰਡੀ ਪਾਈ ਦੀ ਆ ਤੇ ਦੂਜੇ ਪਾਸਿਓਂ ਪੈ ਜਾਂਦੀ। ਦੱਸੋ ਮੈਂ ਵੀ ਹੁਣ ਕੀ ਕਰਾਂ? ਮੇਰਾ ਹੁਣ ਇਸ ਗੱਲ 'ਚ ਕੀ ਕਸੂਰ?
ਚੱਲ ਕੋਈ ਨਹੀਂ, ਕਰੂੰਗਾ ਤਾਂ ਤੈਨੂੰ ਮੈਂ ਵੀ ਗੱਲ ਵੀ ਨਾ ਪੁੱਤ, ਇਹੋ ਜਿਹੀ ਗੱਲ ਨਹੀਂ ਮਨ 'ਚ ਕੋਈ ਲਿਆਉਣੀ, ਐਵੇਂ ਵਾਧਾ ਵੱਧ ਜਾਂਦਾ। ਮੈਂ ਤਾਂ ਅੱਗੇ ਡਰਦਾ ਰਹਿਣਾ ਵਾਂ ਵੀ ਕਿਤੇ ਇਹ ਰੁਪਿੰਦਰ ਆਪੋ ਜੀ ਨਾ ਕਿਤੇ ਲੜਨ ਲੱਗ ਪੈਣਾ।
ਤੇ ਮੈਂ ਵੀ ਤੁਹਾਨੂੰ ਇੱਕ ਦੱਸਣੀ ਹੈ, ਇਹ ਡਿਆ ਮੇਰੇ ਨਾਲ ਤੱਤਾ ਠੰਡਾ ਹੋਣ ਤੇ ਪਿੰਦਰ ਲੰਘਿਆ ਲਾਗੋਂ ਦੀ ਤੇ ਖੰਗੂਰਾ ਮਾਰ ਕੇ ਤੇ ਲੰਘਿਆ ਤੇ ਨਾਲੇ ਨਿੱਕਾ ਨਿੱਕਾ ਹੱਸੇ, ਤੇ ਮੈਂ ਫੇਰ ਨਹੀਂ ਅੱਗੋਂ ਕੋਈ, ਮੈਂ ਚੁੱਪ ਕੀਤੀ ਰਹੀ। ਹੁਣ ਉਹਨੇ ਜਾ ਕੇ ਸਾਰੀਆਂ ਗੱਲਾਂ ਦੱਸਣੀਆਂ ਮਾਂ ਨੂੰ ਤੇ ਮਾਂ ਨੇ ਪਤਾ ਕੀ ਕਹਿਣਾ, ਚੱਲ ਹਾਂ ਚੰਗਾ ਤਮਾਸ਼ਾ ਲੱਗਾ ਈ, ਹੁਣ ਮਾਂ ਪੁੱਤ ਲੜਨ ਡਏ। ਤੇ ਇਹਦੀਆਂ ਮੈਂ ਕਿੰਨੀਆਂ ਕੁ ਕਿਸੇ ਨੂੰ ਦੱਸਾਂ ਤੇ ਕਿੰਨੀਆਂ ਕੁ ਨਾ ਦੱਸਾਂ। ਸਾਡਾ ਮੁੰਡਾ ਵੀ ਨਹੀਂ ਉਹ ਚੰਗਾ।
ਵੇਖ ਲਾ। ਇੱਕੋ ਟੱਬਰ ਸੀ, ਕਿੰਨਾ ਪ੍ਰੇਮ ਸੀ, ਤੇ ਹੁਣ ਜੇ ਜਰਾ ਕੁ ਸਾਡੇ ਤੇ ਕੋਈ ਤੰਗੀ ਆਵੇ ਤੇ ਉਹ ਖੁਸ਼ ਹੁੰਦੇ ਆ, ਤੇ ਜੇ ਉਹਨਾਂ ਦੇ ਕੱਲ ਨੂੰ ਤੰਗੀ ਆਊਗੀ ਤੇ ਆ ਸਾਡੇ ਮੁੰਡੇ ਨੇ ਮੁੜ ਕੇ ਖੁਸ਼ ਹੋਣ ਡਿਆ ਆਪਣਾ, ਜਿੱਦਾਂ ਦਾ ਇਹਦਾ ਵੀ ਸੁਭਾਅ ਚੱਲਣ ਡਿਆ ਪਿਆ ਵਾ।
ਪਤਾ ਨਹੀਂ ਕਿੱਥੋਂ ਰੁੱਖੇ ਰੁੱਖੇ ਜੀ ਹੋ ਗਏ, ਕਿੰਨਾ ਪਿਆਰ ਹੁੰਦਾ ਸੀ, ਉਹ ਗੱਲਾਂ ਤਾਂ ਰਹੀਆਂ ਹੀ ਨਹੀਂ। ਅਰੇ ਪਰੇ ਕਿਹੜੇ ਦੀ ਨਜ਼ਰ ਲੱਗ ਗਈ ਕੇ ਬਹਿ ਗਏ।
ਹੁਣ ਨਹੀਂ ਰਹਿਣੀਆਂ। ਹੁਣ ਨਹੀਂ ਰਹਿਣੀਆਂ, ਹੋ ਗਿਆ ਜਿਹੜਾ ਕੰਮ ਹੋਣਾ ਸੀ।
ਚਲੋ ਸਾਨੂੰ ਕੀ ਲੱਗੇ, ਅਸੀਂ ਹੋਰ 2-4 ਸਾਲ ਭੁਗਤਣਾ ਤੇ ਇਹਨਾਂ ਨੂੰ ਹੀ ਪੈਣਾ ਵਾ। ਸਾਡਾ ਕੀ ਜਾਣਾ ਵਾ?
ਭੁਗਤਣਾ ਕਾਹਦਾ? ਇਹਨਾਂ ਦਰਸ਼ਨ ਨਹੀਂ ਕਰਿਆ ਕਰਨੇ ਇੱਕ ਦੂਜੇ ਦੇ। ਇਹ ਕਦੇ ਇਹੋ ਜਿਹਾ ਟਾਈਮ ਆਊਗਾ, ਮਰਨ ਜੰਮਣ ਤੇ ਵੀ ਨਾ ਜਾਣਗੇ ਇੱਕ ਦੂਜੇ ਦੇ।
ਮੈਂ ਕਹਿੰਦੀ ਸਾਰੀ ਉਮਰ ਇਹ ਇਕੱਠੇ ਨਹੀਂ ਹੋ ਸਕਦੇ, ਲੋਕਾਂ ਨੂੰ ਮਿਲਣ ਜੋਗੇ ਰਹਿ ਜਾਣਗੇ। ਤੇ ਜਦੋਂ ਪਈ ਨਾ ਲੋੜ ਆਪਣਿਆਂ ਦੀ, ਲੋਕਾਂ ਨੇ ਫਿਰ ਛਿੱਤਰ ਮਾਰਨੇ ਨੇ, ਆਖਣਾ ਤੁਹਾਡੇ ਆਪਣੇ ਕਿੱਥੇ ਨੇ? ਲੋਕ ਨਹੀਂ ਆਉਂਦੇ ਹੁੰਦੇ, ਆਪਣੇ ਜੀ ਆਉਂਦੇ ਹੁੰਦੇ ਨੇ।
ਚੱਲ ਕੋਈ ਗੱਲ ਨਹੀਂ,
ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ ਨੇ।
ਕਦੀ ਇਹ ਜੁੱਤੀਆਂ ਖਾ ਲਿਆ ਕਰੂਗਾ ਲੋਕਾਂ ਕੋਲੋਂ ਤੇ ਕਦੀ ਉਹ ਖਾ ਲਿਆ ਕਰੂਗਾ, ਦੋਵੇਂ ਖਾਂਦੇ ਰਹਿਣਗੇ ਮੁੜ ਕੇ। ਨਹੀਂ ਤਾਂ ਨਾ ਸਹੀ।
ਲੋਕਾਂ ਦੇ ਘਰਾਂ 'ਚ ਤੇ ਹੁੰਦੀ ਆ ਨੂੰਹਾਂ ਦੀ ਲੜਾਈ, ਤੇ ਸਾਡੇ ਘਰ 'ਚ ਇੱਕ ਜੀਵਨ ਨੇ ਪਾ ਛੱਡੀ ਤੇ ਇੱਕ ਗਾਂਹ ਸਾਡਾ ਮੁੰਡਾ, ਤੇ ਉਹਦਾ ਮੁੰਡਾ ਵੀ ਹੁਣ ਉਹਦੀ ਮੰਨਦਾ ਵਾ, ਇਹ ਤੂੰ ਛੱਡ ਦੇ।
ਉਹ ਵੀ ਬੜਾ ਅਫਰਿਆ ਫਿਰਦਾ, ਉਹਦੀ ਕਿਹੜੀ ਬੋਲੀ ਚੰਗੀ ਆ।
ਇਹ ਨਾ ਤੂੰ ਕਹਿ ਵੀ ਉਹ ਚੰਗਾ।
ਤੇ ਜਿਹੜਾ ਸਾਡੇ ਵਾਲਾ ਹੀ ਉਹ ਆਂਦਾ ਮੈਨੂੰ ਤੂੰ ਇੱਕ ਵਾਰੀ ਦੱਸ ਸਹੀ, ਇਹਨੇ ਕਿਹਾ ਕੀ ਆ ਤੈਨੂੰ ਪਿੰਦਰ ਨੇ, ਤੇ ਮੈਂ ਹੁਣੇ ਇਹਦੇ ਨੂੰ ਆਹ ਕਰ ਦੂੰਗਾ, ਜੇ ਕਰ ਦੂੰਗਾ। ਉਹ ਮੈਂ ਕਿਹਾ ਬਹਿ ਜਾ ਚੁੱਪ ਕਰਕੇ।
ਹੁਣ ਤੁਸੀਂ ਵੀ ਇੱਕ ਕੰਮ ਕਰੋ, ਜੇ ਕੋਈ ਗੱਲ ਮਾੜੀ ਮੋਟੀ ਹੋ ਜਾਂਦੀ ਤੇ ਇਹਨੂੰ ਨਾ ਆਪਣੇ ਨੂੰ ਨਾ ਦੱਸ ਦਿਓ ਨਾ, ਇਹਨਾਂ ਦੇ ਕੁੰਡ ਫਸ ਜਾਣ।
ਇਹ ਤਾਂ ਉਹਨਾਂ ਤੋਂ ਵੀ ਵੱਡਾ ਮੂਰਖ ਨਿਕਲਿਆ ਵਾ।
ਇਹ ਅੱਗੇ ਹੌਲੇ ਦਿਮਾਗ ਦਾ ਸੀ। ਐਵੇਂ ਆਂਦੇ ਹੁੰਦੇ ਸਿਆਣੇ ਵੀ ਜੇ ਨਿਆਣਾ ਰੱਬ ਨੇ ਦੇਣਾ ਤੇ ਅਕਲ ਵਾਲਾ ਦਏ, ਨਹੀਂ ਤਾਂ ਇਹੋ ਜਿਹੇ ਦੇ ਨਾਲ ਸਾਰੀ ਉਮਰ ਮੱਥਾ ਮਾਰਦੇ
ਉਹ ਚੰਗਾ ਭਲਾ ਸੀ, ਪਤਾ ਨਹੀਂ ਕੀ ਇਹਦੇ ਵੀ ਦਿਮਾਗ 'ਚ ਚੱਲਣ ਡਿਆ ਪਿਆ ਵਾ।
ਇਹ ਵੀ ਉਹਨਾਂ ਵੱਲ ਵੇਖ ਕੇ ਤੇ ਮੂੰਹ ਮੋਟਾ ਕਰਕੇ ਤੁਰਿਆ ਫਿਰਦਾ ਵਾ। ਅਸੀਂ ਦੱਸ ਹੁਣ ਕੀ ਕਰੀਏ, ਸਿਆਪੇ ਤੇ ਸਾਰੇ ਜੀਵਨ ਦੇ ਆ। ਇਹਨੇ ਮੁੱਢ ਗਲਤ ਬੱਧਾ ਤੇ ਸਾਰੇ ਜੀ ਭੁਗਤਣ ਡਏ ਨੇ।
ਹੁਣ ਤੂੰ ਇਹ ਵੇਖ ਲਾ, ਇੱਕੋ ਘਰ 'ਚ ਰਹਿਣਾ ਹੈ, ਕੋਈ ਇੱਕ ਦੂਜੇ ਨਾਲ ਕੂੰਦਾ ਨਹੀਂ, ਕੋਈ ਬੋਲਦਾ ਨਹੀਂ, ਤੇ ਕਿੱਡਾ ਔਖਾ ਕੰਮ ਆ ਤੇ ਕੀ ਕੁਝ ਇਹਨਾਂ ਦੇ ਦਿਲਾਂ ਦੇ ਵਿੱਚ ਫਰਕ ਪੈ ਗਿਆ ਵਾ।
ਇਹ ਫਰਕ ਨਹੀਂ ਹੁਣ ਹਟਣਾ, ਤੇ ਬਹੁਤਾ ਸੋਚਿਆ ਨਾ ਕਰੋ।
ਉਹ ਨਹੀਂ ਤਾਂ ਨਾ ਸਹੀ।
ਬਿਮਾਰ ਹੋ ਜਾਓ।
ਮੈਂ ਕੀ ਸੋਚਣਾ ਸੀ, ਤੇ ਜਿੰਨੇ ਕੁ ਜੋਗੇ ਹੈਗੇ ਆ ਰਲ ਮਿਲ ਕੇ ਬਣਾਤਾ, ਗਾੜੀ ਜਿੱਦਾਂ ਮਰਜ਼ੀ ਕਰੀ ਜਾਣ।
ਜਿਹੜਾ ਬਹਾਨਾ ਉਹ ਬਣ ਗਿਆ, ਹੁਣ ਗਾਂਹ ਨਹੀਂ ਕੁਛ ਵੀ ਬਣਨਾ। ਤੇ ਉੱਠੋ, ਕੋਈ ਕੰਮ ਧੰਦਾ ਕਰੋ, ਇਹਨਾਂ ਨਿਆਣਿਆਂ ਵੱਲ ਨਾ ਵੇਖਿਆ ਕਰੋ ਤੇ ਨਾ ਸੋਚਿਆ ਕਰੋ। ਉੱਠੋ, ਉੱਠੋ।
ਆਉਣਾ ਆਉਣਾ ਮੈਂ, ਜਾ ਤੂੰ ਕਰ ਕੰਮ ਆਪਣਾ।
ਲੈ ਵੇਖਾਂ ਹਾਂ, ਵੱਡੀ ਅਕਲਾਂ ਵਾਲੀ ਨੇ ਕਿੱਦਾਂ ਚੁੱਲ੍ਹਾ ਭਰਿਆ ਸਵਾਹ ਦੇ ਨਾਲ। ਤੀਜੇ ਦਿਨ ਤੇ ਸਾਗ ਦਾ ਦੇਗਾ ਧਰ ਕੇ ਬਹਿ ਜਾਂਦੀ ਆ। ਕਦੀ ਨੀ ਕਿਹਾ ਵੀ ਲਓ ਤੁਸੀਂ ਵੀ ਤੜਕ ਕੇ ਮਾਸਾ ਖਾ ਲਓ। ਹੈਂ, ਕੱਲ ਪਤਾ ਨੀ ਕਿਹੜੀ ਕੜਾਹੀ ਰੱਖ ਕੇ ਬੈਠੀ ਸੀ ਉੱਤੇ, ਤੇ ਵੇਖ ਖਲਾਰਾ ਵੇਖ ਚੁੱਲ੍ਹੇ ਦੁਆਲੇ ਕਿੱਦਾਂ ਪਾਇਆ ਵਾ। ਮੈਂ ਵੀ ਕਹਿੰਨੀ ਆ ਨਾ ਆਪਣੀ ਨੂੰਹ ਨੂੰ ਵੀ ਆਣ ਕੇ ਤੇ ਇਹਨੂੰ ਸਫਾਈ ਸਫੂਈ ਕਰ ਤੇ ਆਪਾਂ ਵੀ ਚੁੱਲ੍ਹਾ ਸ਼ੁਰੂ ਕਰੀਏ। ਹੈਂ, ਨਾਲੇ ਵਿਆਹ ਕਰਾਂਗੇ ਧੁੱਪੇ ਤੇ ਨਾਲੇ ਚੱਲ ਅੱਗ ਸੇਕਿਆ ਕਰਾਂਗੇ। ਇਹ ਤਾਂ ਚੁੱਲ੍ਹੇ ਦਾ ਖਹਿੜਾ ਨੀ ਛੱਡਦੀਆਂ ਨੂੰਹ ਸੱਸ, ਜਦੋਂ ਵੇਖੋ ਉੱਤੇ ਚੜ੍ਹੀਆਂ ਹੁੰਦੀਆਂ, ਜਦੋਂ ਵੇਖੋ ਉੱਤੇ ਚੜ੍ਹੀਆਂ ਹੁੰਦੀਆਂ ਵਾ, ਕਮਾਲ ਹੀ ਕਰਦੀਆਂ ਵਾ। ਤੇ ਗੰਦ ਵੇਖ ਕਿੱਦਾਂ ਪਾਇਆ ਵਾ।
ਮੰਮੀ, ਕੀ
ਸ਼ਰਮ ਨੀ ਆਉਂਦੀ ਕਿਤੇ। ਕਰਨਾ ਕੀ ਆ ਪੁੱਤ, ਵੇਖ ਚੁੱਲ੍ਹਾ ਕਿੱਦਾਂ ਸਵਾਹ ਨਾਲ ਭਰਿਆ ਆ, ਵੇਖ।
ਉਹ ਚਲੋ ਤੁਹਾਨੂੰ ਕਾਹਦਾ, ਆਪਾਂ ਕਿਹੜੀ ਅੱਗ ਬਾਲਣੀ ਏ।
ਕਿਉਂ ਨੀ ਬਾਲਣੀ? ਬਾਲਾਂਗੇ ਅੱਗ ਆਪਾਂ ਕਿ ਸਾਨੂੰ ਅੱਗ ਬਾਲਦਾ ਕਿੰਨਾ ਬੰਦਾ ਘੜੀ ਬਹਿੰਦਾ ਵਾ, ਨਾਲੇ ਸੇਕਦਾ ਵਾ।
ਆਹੀ ਤਾਂ ਤੁਹਾਡੀ ਗੱਲ ਸਹੀ, ਓਦਾਂ ਸਿਆਲ ਆ ਹੁਣ।
ਹੋਰ।
ਤੇ ਵਾਹਵਾ ਹੀ।
ਉਹ ਸੋਚਣ ਡਈ ਵੀ ਨਵ ਨੂੰ ਕਹਿੰਨੀ ਆਣ ਕੇ ਸਵਾਹ ਸੂਹ ਕੱਢ, ਮੇਰੀ ਤੇ ਬਾਂਹ ਨੀ ਪੈਂਦੀ ਅਜੇ। ਹਨਾ, ਤੇ ਸਵਾਹ ਸੂਹ ਕੱਢੇ ਤੇ ਚੱਲ ਅੱਗ ਬਾਲ ਕੇ ਲਾਗੇ ਵਿਆਹ ਕਰਾਂਗੇ।
ਬਿਲਕੁਲ ਤੇ।
ਠੀਕ ਵਾ ਨਾ? ਨਾਲੇ ਪਕਾਇਆ ਕਰਾਂਗੇ, ਖਾਇਆ ਕਰਾਂਗੇ ਲਾਗੇ ਬਹਿ ਕੇ ਸੇਕਦੇ। ਤੇ ਮਜ਼ਾ ਆਇਆ ਕਰੂ, ਠੰਡ ਕਿੰਨੀ ਆ, ਹਨਾ?
ਏਦਾਂ ਨਾ ਕਰੀਏ।
ਹਾਂ।
ਸਾਗ ਨਾ ਲਿਆਈਏ?
ਆਹੋ, ਸਾਗ ਲਿਆਓ।
ਹਨਾ?
ਆ ਤੇਰੀ ਤਾਈ ਤੀਜੇ ਦਿਨ ਦੇਗਾ ਧਰ ਕੇ ਬੈਠੀ ਹੁੰਦੀ ਓ।
ਬੜਾ ਜੀ ਕਰਨ ਡਿਆ ਵਾ ਤੇ ਉਹਨਾਂ ਕਿਹੜਾ ਸਾਨੂੰ ਦੇਣਾ ਹੈ।
ਹਾਂ। ਨਾ ਕਿੱਥੋਂ ਮਰ ਜਾਂਦੀ ਆ ਚੀਜ਼ ਦੇਣ ਲੱਗੀ।
ਉਹ ਛੱਡੋ ਪਰਾਂ ਮੰਮੀ, ਅਸੀਂ ਉਹਨਾਂ ਕੋਲ ਲੈਣਾ ਵੀ ਹੈ ਨੀਗਾ।
ਹਾਂ, ਪਰੇ ਦਫਾ ਕਰ।
ਆਹੋ, ਫੇਰ ਅਗਲੇ ਸੁਣਾਉਣਗੇ।
ਹਾਂ, ਇਹਦੀ ਚੀਜ਼ ਖਾਧੀ ਕਿਹੜੀ ਪਚਣੀ ਆ, ਦਫਾ ਕਰ ਪਰੇ।
ਤੇ ਇੱਕ ਤੁਹਾਨੂੰ ਮੈਂ ਗੱਲ ਦੱਸਾਂ ਹੋਰ?
ਦੱਸ।
ਤੁਸੀਂ ਤੇ ਸੁੱਤੇ ਹੋ, ਮੈਂ ਤੁਹਾਨੂੰ ਠਾਲਿਆ ਹੀ ਨਾ।
ਅੱਛਾ।
ਮੈਂ ਗਿਆ ਬਾਹਰੋਂ ਤੇ ਤਿੰਨੇ ਜਾਣੇ ਡੇ ਲੜਨ, ਐ ਜੁੰਡੇ ਜੁੰਡੀ ਹੋਣ ਡੇ ਕੇ।
ਹਾਂ। ਅੱਛਾ ਅੱਛਾ, ਮਾਂ ਪੁੱਤ।
ਤਾਈ, ਸਣੀ ਤੇ ਭਾਬੀ।
ਹਾਂ, ਲੈ ਵੇ ਵੇਖੀ ਜਾਈ ਗਾੜੀ ਗਾੜੀ ਬਣਦਾ ਕੀ ਆ, ਅਜੇ ਤੇ ਪੁੱਤ ਸ਼ੁਰੂਆਤ ਆ, ਵੇਖੀ ਤੂੰ।
ਮੈਂ ਨਾ ਲਾਗੋਂ ਦੀ ਲੰਘਿਆ ਤੇ ਇਹਨਾਂ ਨੇ ਨਹੀਂ ਵੇਖਿਆ। ਮੈਂ ਤਾਂ ਖੰਗੂਰਾ ਮਾਰ ਕੇ ਆਇਆ, ਮੈਂ ਕਿਹਾ ਅਗਲਿਆਂ ਨੂੰ ਪਤਾ ਤੇ ਲੱਗੇ।
ਅੱਛਾ, ਆਹੋ ਮੈਂ ਸੁਣ ਲਿਆ। ਚੰਗਾ ਹੋਇਆ ਪੁੱਤ, ਚੰਗਾ ਹੋਇਆ।
ਮੈਂ ਮਸਾਂ ਹੱਸ ਕੇ ਲੰਘਿਆ।
ਆਹ ਨਹੀਂ ਵਧੀਆ ਹੋਇਆ।
ਮੈਂ ਕਿਹਾ ਸਾਡੇ ਜਦੋਂ ਸਾਡੇ ਵੱਲ ਤਮਾਸ਼ਾ ਲੱਗਦਾ ਫੇਰ ਬੜੇ ਖੁਸ਼ ਹੁੰਦੇ ਨੇ।
ਨਹੀਂ ਫਿਰ ਤੇ ਮੂੰਹ ਜੋੜ ਜੋੜ ਪੈਂਦੀਆਂ ਨਾ ਸੱਸ, ਹੈਂ, ਹੱਸਦੀਆਂ ਤੇ ਮੱਚਾਂ ਮਾਰਦੀਆਂ।
ਨਾ।
ਹੁਣ ਆਪਣੀ ਵਾਰੀ ਆ ਗਈ ਆ ਨਾ, ਕੀ ਆਂਦੇ ਹੁੰਦੇ ਸਿਆਣੇ, ਮੰਜੀਆਂ ਪਾਉਣ ਨੇੜੇ ਹੀ ਆ।
ਇਹ ਤੇ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਆਹੋ, ਤੂੰ ਵੇਖੀ ਜਾ ਪੁੱਤ ਬਣਦਾ ਕੀ ਆ ਗਾੜੀ ਗਾੜੀ।
ਤੇ ਹਜੇ ਤਾਇਆ ਨਹੀਂ ਲਾਗੇ, ਜੇ ਕਿਤੇ ਉਹ ਹੁੰਦਾ ਨਾ ਤੇ ਮਜ਼ਾ ਆ ਜਾਣਾ।
ਕੋਈ ਗੱਲ ਨਹੀਂ, ਤਾਏ ਦੀ ਵਾਰੀ ਆ ਜੂਗੀ, ਵੇਖੀ ਜਾਈ ਹੁਣ ਤੂੰ, ਹੈਂ। ਜਿਹੜਾ ਕਿਸੇ ਦਾ ਮਾੜਾ ਸੋਚਦਾ ਵਾ ਨਾ, ਉਹਦਾ ਆਪਣਾ ਕਿੱਥੋਂ ਚੰਗਾ ਹੋ ਜਾਣਾ ਵਾ।
ਇਹ ਤੇ ਬਿਲਕੁਲ ਬਿਲਕੁਲ।
ਆਹੋ, ਕਰ ਲੈਣ ਦੇ, ਬਥੇਰੀਆਂ ਕਰ ਲਈਆਂ ਵਾ।
ਤੇ ਇੱਥੇ ਹੀ ਹੈ ਮੰਮੀ ਸਭ ਕੁਝ।
ਸਾਂਝੇ ਘਰ ਚ ਲੁੱਟ ਕੇ ਖਾ ਗਏ ਸਾਨੂੰ, ਹੈਂ।
ਆਹੋ, ਤੇ ਹੋਰ
ਉਹ ਪਚਣਾ ਇਹਨਾਂ ਨੂੰ, ਨਿਕਲਣਾ ਹੌਲੀ ਹੌਲੀ ਕਰਕੇ ਸਭ ਕੁਛ।
ਉਹ ਤਾਂ ਮੰਮੀ ਨਿਕਲਣਾ ਹੀ ਏ।
ਆਹ ਜਿਹੜਾ ਮੁੰਡਾ ਵਾ, ਇਹ ਤਾਂ ਏਡੀ ਜ਼ੁਬਾਨ ਵਾ, ਛਿੱਤਰ ਵਰਗੀ, ਹੈਂ, ਪਟਰ ਪਟਰ ਬੋਲਦਾ।
ਕਿਤੇ ਮੰਮੀ ਲੰਘੇਗਾ ਨਾ ਲਾਗੋਂ ਦੀ ਵੇਖਿਆ, ਐ ਵਹਿੰਦਾ ਜਿੱਦਾਂ ਨਾ ਖਾ ਜਾਣਾ ਹੁੰਦਾ।
ਹੂੰ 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 ਚਪੇੜ ਮਾਰੀ ਬੂਥੇ ਤੇ ਵੱਟ ਕੇ।
ਮੈਂ ਵੀ ਫਿਰ ਸਾਹਮਣੇ ਏਦਾਂ ਹੀ ਲੰਘਣਾ, ਮੈਂ ਕਿਹਾ ਵੀ ਵੇਖਣਾ ਭਲਾ ਉਦਾਂ ਮੰਮੀ ਕਵਾਉਂਦਾ ਨਹੀਂ, ਜੇ ਕਿਤੇ ਖਵਾਏ ਨਾ ਮੈਂ ਬੇਇੱਜ਼ਤੀ ਚੰਗੀ ਕਰਾਂ।
ਆਹ ਪਰ ਦਫਾ ਕਰ, ਹਾਂ ਇਹਨੂੰ ਛੇੜ ਕੇ ਅੰਤਰੇ ਛਿੱਟੇ ਪਾਉਣੇ ਆ।
ਆਹ ਉਹ ਨਹੀਂ, ਮੈਂ ਉਦਾਂ ਗੱਲ ਕਰਨ ਡਿਆ।
ਆਹੋ, ਰਹਿਣ ਤੇ ਤੂੰ ਨਾ ਬੁਲਾਇਆ ਕਰ ਬਹੁਤਾ ਇਹਨੂੰ, ਮੈਨੂੰ ਤੇ ਉਹ ਨੀ ਚੰਗਾ ਲੱਗਦਾ, ਕਿੱਦਾਂ ਸ਼ਰੇ ਖਿਲਾਰ ਛੱਡਦਾ ਵਾ, ਨਾ ਬੋਲਣ ਦੀ ਅਕਲ ਨਾ ਹੋਰ। ਦਫਾ ਕਰ ਪਰੇ।
ਬੋਲੀ ਮੰਮੀ ਇਹਦੀ ਨਾ ਵਿਗੜਦੀ ਜਾਣ ਡਈ ਏ।
ਹਾਂ, ਤੇ ਵਿਗੜਨੀ ਆ।
ਇਹਨੂੰ ਇੰਨਾ ਨਹੀਂ ਵਹਿੰਦਾ ਵੀ ਕੋਈ ਵੱਡਾ ਜਾਂ ਛੋਟਾ, ਜਦੋਂ ਦਾ ਤੁਹਾਡੇ ਨਾਲ ਨਹੀਂ ਤਾਂ ਠਾ ਹੋਇਆ ਉਦੋਂ ਦਾ ਮੈਨੂੰ ਆਪ ਨਹੀਂ ਚੰਗਾ ਲੱਗਦਾ।
ਆਹੋ, ਚੰਗਾ ਕਿੱਥੋਂ ਲੱਗਣਾ ਵਾ।
ਆਹ
ਚੱਲ ਕੋਈ ਨੀ, ਇੱਕ ਵਾਰੀ ਸਾਡੇ ਨਾਲ ਗਲਤ ਬੋਲਿਆ, ਹੁਣ ਸਾਰੀ ਉਮਰ ਆਪਣੇ ਮਾਂ ਪਿਓ ਦੇ ਬੋਦੇ ਖਿੱਚਣੇ ਨੇ।
ਪਤਾ ਤੇ ਹੁਣ ਲੱਗਣਾ ਹੈ ਉਦੋਂ ਤੇ।
ਆਹੋ, ਅੱਗੇ ਬੜਾ ਖੁਸ਼ ਹੁੰਦੇ ਸੀ ਨਾ ਵੀ ਚੰਗਾ ਹੋਇਆ ਸਾਡਾ ਪੁੱਤ ਬੋਲਦਾ ਗਾਂਹ ਹੋ ਹੋ ਕੇ।
ਆਹੋ।
ਵੇਖੀ ਜਦੋਂ ਆਪਣੇ ਨਾਲ ਬੀਤੀਆਂ ਹੁਣ, ਹੈਂ, ਫਿਰ ਰੋਇਆ ਕਰਨਾ ਕਸੁੰਨ ਦੇ ਦੇ ਅੱਖਾਂ 'ਚ ਤੇਰੀ ਤਾਈ ਨੇ। ਆਹ ਨਾ ਨਾ ਕਿਸੇ ਨੂੰ ਦੱਸਣ ਜੋਗੀ ਨਾ ਹੋਰ।
ਚਲੋ ਆ ਜਾਓ ਫਿਰ ਥੱਲੇ।
ਚੱਲ ਚੰਗਾ ਵਾ ਸਗੋਂ।
ਕਿੱਥੇ ਚਲ ਗਏ? ਤੁਸੀਂ ਕਿੱਥੇ ਗਏ ਹੋ?
ਕਦੇ ਨਹੀਂ, ਮੈਂ ਇੱਧਰ ਹੋ ਗਿਆ ਕੁੱਤਿਆਂ ਨੇ। ਇਹ ਫੋਨ, ਮੇਰੀ ਗੱਲ ਸੁਣ ਯਾਰ, ਇਹਦਾ ਕੱਲ ਵੀ ਫੋਨ ਆਉਣ ਡਿਆ ਸੀ ਮੈਨੂੰ, ਕੀ ਕਵਾਂ ਇਹਨੂੰ ਹੁਣ ਮੈਂ।
ਆ ਫੋਨ ਆਉਣ ਡਿਆ ਕਿਸੇ ਦਾ।
ਚੱਲ ਹੈਲੋ। ਹਾਂ, ਵਧੀਆ ਵਧੀਆ ਵੀ, ਠੀਕ ਠਾਕ। ਹੋਰ ਉਹ ਯਾਰ ਦੱਸਣਾ ਕੀ ਸੀਗਾ ਵੀ ਮੈਂ ਨਾ ਘਰ ਸਲਾਹ ਨਹੀਂ ਕੀਤੀ, ਮੈਂ ਡੈਡੀ ਨਾਲ ਗੱਲ ਕਰਨੀ ਸੀ ਤੇ ਮੈਂ ਡੈਡੀ ਨਾਲ ਗੱਲ ਨਹੀਂ ਕੀਤੀ, ਮੇਰੇ ਦਿਮਾਗ ਚੋਂ ਨਿਕਲ ਗਿਆ ਵਾ। ਤੇ ਮੇਰੀ ਗੱਲ ਸੁਣ, ਤੂੰ ਏਦਾਂ ਕਰ, 1.5 ਕੁ ਘੰਟਾ ਵੇਟ ਕਰ, 1.5-2 ਘੰਟੇ, ਤੇ ਮੈਂ ਡੈਡੀ ਨਾਲ ਗੱਲ ਕਰਕੇ ਨਾ ਤੇ ਤੈਨੂੰ ਦੱਸਦਾ ਵਾਂ। ਨਹੀਂ ਕੋਈ ਨਹੀਂ, ਹੋ ਜਾਊਗਾ ਹੱਲ ਤੇਰਾ ਵੈਸੇ, ਮੈਂ ਕਹਿਣਾ ਡੈਡੀ ਨੂੰ। ਠੀਕ ਆ, ਮੈਂ ਕਰਦਾ ਤੈਨੂੰ ਫੋਨ।
ਕੀ ਗੱਲ, ਕਿਹਦਾ ਫੋਨ ਸੀ? ਕਾਹਦੀ ਸਲਾਹ ਕਰਨੀ ਤੁਸੀਂ?
ਉਹ ਯਾਰ ਉਹ ਮੁੰਡਾ ਯਾਰ ਦੋਸਤ ਮੇਰਾ। ਤੇ ਉਹ ਕਹਿਣ ਡਿਆ ਵੀ ਉਹਨੂੰ ਬਾਹਰ ਜਾਣਾ ਵਾ।
ਅੱਛਾ।
ਤੇ ਬੁਲਟ ਵਾ ਉਹਦੇ ਕੋਲ।
ਹਾਂ।
ਤੇ ਉਹ ਕਹਿੰਦਾ ਵੀ ਮੈਨੂੰ ਰੁਪਈਆ 50,000 ਚਾਹੀਦਾ ਵਾ, ਤੇ ਤੂੰ ਏਦਾਂ ਕਰ ਬੁਲਟ ਰੱਖ ਲਾ ਤੇ ਮੇਰਾ 50,000 ਦਾ ਸਾਰ ਦੇ, ਟਿਕਟ ਟੁਕਟ ਕਰਵਾਉਣੀ ਉਹਨੇ। ਤੇ ਆਂਦਾ ਘਰ ਹੈ ਨੀਗਾ ਕੋਈ ਚਲਾਉਣ ਵਾਲਾ ਤੇ ਘਰ ਖੜਾ ਖੜਾ ਖਰਾਬ ਹੋ ਜਾਣਾ ਵਾ, ਤੇ ਬੁਲਟ ਚੰਗਾ ਵਾ।
ਦੱਸ ਕਾਹਦੀ ਬੁਲਟ ਦੀ ਅੱਗ ਲੱਗੀ ਆ? ਐਵੇਂ ਪੈਸੇ ਉਜਾੜਨੇ ਆ।
ਉਹ ਯਾਰ ਤੇਰਾ ਦਿਮਾਗ ਖਰਾਬ ਆ? ਯਾਰ ਦੋਸਤ ਮੁੰਡਾ, ਨਾਲੇ ਉਹਨੂੰ ਪੈਸਿਆਂ ਦੀ ਲੋੜ ਵਾ, ਪੈਸੇ ਦੇ ਦਾਂਗੇ। 50,000, 50,000 ਰੁਪਏ ਕੀ ਆਉਂਦਾ ਅੱਜ ਕੱਲ? ਉਹ ਯਾਰ ਬੁਲਟ ਉਹਨੇ ਨਵਾਂ ਲਿਆ ਵਾ, 1.5-2 ਲੱਖ ਦਾ ਬੁਲਟ ਆਉਂਦਾ ਨਵਾਂ। ਉਹ ਕਹਿਣ ਡਿਆ ਰੁਪਈਆ 50,000 ਮੈਨੂੰ ਹੁਣ ਦੇ ਦੇ ਮੌਕੇ ਤੇ, ਮੈਨੂੰ ਲੋੜ ਵਾ, ਬਾਕੀ ਭਾਵੇਂ ਤੂੰ ਕਿਸ਼ਤਾਂ ਤੇ ਦੇ ਦੀਂ ਪੈਸੇ, ਜਦੋਂ ਹੋਣਗੇ ਉਦੋਂ ਦੇ ਦੀਂ।
ਯਾਰ ਇਹਨੂੰ ਛੱਡੋ ਹਾਂ ਬੁਲਟ ਨੂੰ, ਅੜਾ ਘਰ ਘੁਰ ਪਾਉਣਾ ਵਾ, ਉਹ ਪਾਵਾਂ ਜੇ ਹੈਗੇ ਚਾਰ ਪੈਸੇ ਤੇ।
ਉਹ ਘਰ ਵੀ ਪਾ ਲੈਨੇ ਆ, ਖਲੋ ਜਾ ਤੂੰ, ਐਵੇਂ ਜ਼ਿਆਦਾ ਪ੍ਰਧਾਨ ਨਾ ਬਣਿਆ ਕਰ, ਲੈਣਾ ਮੈਂ ਵਾ।
ਰੋਜ਼ ਦਾ ਕਲੇਸ਼ ਘਰ ਪਿਆ ਰਹਿੰਦਾ, ਉਹ
ਆਹੋ, ਪਿਆ ਰਹਿੰਦਾ। ਤੂੰ ਆਹ ਫੋਨ ਰੱਖ ਉਧਰ, ਜਾ ਕੰਮ ਕਰ ਆਪਣਾ ਜਾ ਕੇ, ਜ਼ਿਆਦਾ ਸਿਆਣੀ ਨਾ ਬਣਿਆ ਕਰ।
ਹੱਦ ਹੋ ਗਈ ਇਹਨਾਂ ਵਾਲੀ ਵੀ। ਜੇ ਹੈਗੇ ਆ ਨਾ ਚਾਰ ਪੈਸੇ, ਉਹ ਇਦਾਂ ਹੀ ਉਡਾਉਣੇ ਇਹਨਾਂ ਨੇ। ਇੰਨਾ ਨੀ ਵੀ ਕਿਤੇ ਵੇਖ ਕੇ ਥਾਂ ਤੇ ਦੋ ਕਮਰੇ ਪਾ ਲਈਏ, ਰੋਜ਼ ਰੋਜ਼ ਕਲੇਸ਼ ਪਿਆ ਰਹਿੰਦਾ ਵਾ।
ਦਵਾਈ ਮਾੜੀ ਦਿੱਤੀ ਯਾਰ, ਜਵੀ ਮਰੀ ਨਹੀਂ ਮਾਸਾ ਵੀ। ਕਣਕ ਵੀ ਪਤਾ ਨਹੀਂ ਹੁੰਦੀ ਆ ਕਿ ਨਹੀਂ। ਪੈਸੇ ਲੈ ਲੈਂਦੇ ਈ ਉਹ। ਇੰਨੀ ਹੇਰਾ ਫੇਰੀ ਹੋ ਗਈ ਆ ਲੋਕਾਂ 'ਚ, ਕੋਈ ਗੱਲ ਨਹੀਂ ਕਰਨ ਵਾਲੀ।
ਡੈਡੀ ਜੀ। ਮੈਂ ਤੁਹਾਨੂੰ ਘਰ ਲੱਭਣ ਡਿਆ ਹਾਂ।
ਮੈਂ ਇੱਧਰ ਆ ਗਿਆ ਮੋਟਰ ਵੱਲ, ਮੈਂ ਕਿਹਾ ਚੱਲ ਤੁਰ ਫਿਰ।
ਕੀ ਵੇਖਣ ਡਏ ਹੋ?
ਉਹ ਵੇਖਣਾ ਕੀ ਆ, ਵੇਖ ਜਵੀ ਸਾਰੀ ਉਦਾਂ ਹੀ ਆ, ਜਵੀ ਤਾਂ ਮਰੀ ਨਹੀਂ।
ਆਹੋ, ਤੇ ਉਦੋਂ ਤਾਂ ਤੁਸੀਂ ਕਹਿਣ ਡਏ ਸਪਰੇਅ ਕਰਾਈ ਆ।
ਸਪਰੇਅ ਤੇ ਕਰਾਈ ਆ, ਸਾਰਾ ਕੁਝ ਕਰਾਤਾ, ਪਰ ਆ ਮਰੀ ਨਹੀਂ, ਵੇਖ ਲਾ।
ਤੇ ਦਵਾਈ ਫਿਰ ਜਾਂ ਗਲਤ ਗੁਲਤ ਲੈ ਆਇਓ।
ਆਪਣੇ ਵੱਲੋਂ ਚੰਗੀ ਲਿਆਂਦੀ ਆ, ਪੈਸੇ ਵੀ ਅਗਲੇ ਨੇ ਪੂਰੇ ਲਾਏ ਆ, ਪਰ ਦਵਾਈ ਮਾੜੀ ਨਿਕਲੀ ਮੈਨੂੰ ਜਾਪਦੀ।
ਤੇ ਚੱਲ ਫਿਰ ਦੁਬਾਰਾ ਕਰਾ ਦੇ, ਹੋਰ ਕੀ ਆ ਫਿਰ।
ਦੁਬਾਰਾ ਪੁੱਤ ਕਰਾ ਤੇ ਦਵਾਂਗੇ, ਤੇ ਪੈਸੇ ਕਿੱਥੋਂ ਆਉਣੇ ਇੰਨੇ?
ਓਏ ਚੱਲ ਪੈਸੇ ਹੁਣ ਕੀ ਕਰਨਾ, ਕਰਾਉਣੀ ਤੇ ਪੈਣੀ ਆ।
ਘਾਟਾ ਹੀ ਆ ਕੇ।
ਚਲੋ ਕੋਈ ਨਹੀਂ, ਦਵਾਈ ਲਿਆ ਕੇ ਦੁਬਾਰਾ ਕਰਾ ਦਿੰਨੇ ਆ।
ਆਹੋ ਲਿਆ ਫਿਰ, ਹੋਰ ਕੀ ਕਰਨਾ ਵਾ।
ਤੇ ਨਾਲੇ ਆਓ ਘਰ ਚਲੀਏ, ਸਲਾਹ ਕਰਨੀ ਤੁਹਾਡੇ ਨਾਲ ਕੋਈ।
ਸਲਾਹ ਕਰਨੀ?
ਆਹੋ।
ਕਾਹਦੀ ਸਲਾਹ ਕਰਨੀ? ਇੱਥੇ ਦੱਸ ਦੇ ਜੋ ਤੂੰ ਦੱਸਣਾ ਮੈਨੂੰ।
ਦੱਸਣਾ ਕੀ ਆ ਵੀ ਡੈਡੀ, ਮੁੰਡਾ ਯਾਰ ਦੋਸਤ ਆ ਮੇਰਾ। ਤੇ ਉਹਨੇ ਜਾਣਾ ਵਾ ਬਾਹਰ।
ਅੱਛਾ।
ਉਹਨੇ ਬਾਹਰ ਜਾਣਾ ਵਾ ਤੇ ਉਹਦੇ ਕੋਲ ਬੁਲਟ ਵਾ।
ਅੱਛਾ।
ਬੁਲਟ ਉਹਨੇ ਲਿਆ ਨਵਾਂ ਹੀ। ਤੇ ਉਹ ਕਹਿਣ ਡਿਆ ਵੀ ਮੈਨੂੰ ਰੁਪਈਆ ਚਾਹੀਦਾ 50,000, ਤੇ ਮੈਨੂੰ 50,000 ਰੁਪਈਆ ਦੇ ਦੇ ਤੇ ਬੁਲਟ ਮੇਰਾ ਤੂੰ ਰੱਖ ਲਾ।
ਹਾਂ।
ਤੇ ਬਾਕੀ ਇਹ ਆ ਵੀ ਕਿਸ਼ਤਾਂ ਤੇ ਪੈਸੇ ਦੇ ਦੀਂ, ਤੇ ਜਦੋਂ ਹੋਣਗੇ ਉਦੋਂ ਦੇ ਦੀਂ, ਤੇ 50,000 ਰੁਪਈਆ ਮਤਲਬ ਮੈਨੂੰ ਮੌਕੇ ਤੇ ਚਾਹੀਦਾ ਵਾ। ਤੇ ਬੁਲਟ ਡੈਡੀ ਨਵਾਂ ਵਾ, ਤੇ ਨਾਲੇ ਤੁਹਾਨੂੰ ਪਤਾ ਮੈਨੂੰ ਸ਼ੌਂਕ ਆ ਬੁਲਟ ਦਾ, ਤੇ ਮੈਨੂੰ ਲਿਆ ਦਿਓ।
ਪੁੱਤ, ਮੇਰੀ ਗੱਲ ਸੁਣ, ਹੁਣ ਪੈਸਿਆਂ ਦਾ ਵੀ ਇੰਨਾ ਜ਼ੋਰ ਨਹੀਂਗਾ ਪੈਣ ਡਿਆ। 50,000 ਮੰਗਦਾ?
50,000 ਮੰਗਦਾ ਵਾ।
ਚੱਲ ਫਿਰ ਕਰ ਲੈਨੇ ਕੋਈ ਵਾਧਾ ਘਾਟਾ।
ਆਹੋ ਕਰ ਲਓ, ਨਾਲੇ ਤੁਹਾਨੂੰ ਪਤਾ ਮੈਨੂੰ ਸ਼ੌਂਕ ਵਾ ਤੇ ਨਾਲੇ ਉਹ ਮੁੰਡਾ ਖਾਸ ਯਾਰ ਦੋਸਤ ਵਾ।
ਸ਼ੌਂਕ ਤੇ ਤੈਨੂੰ ਬੜਾ ਵਾ, ਪਰ ਤੇਲ ਵਾਸਤੇ ਵੀ ਮੁੜ ਕੇ ਰੁਪਈਏ ਚਾਹੀਦੇ ਆ।
ਉਹ ਚੱਲ ਕੋਈ ਨਹੀਂ, ਜਦੋਂ ਲੈ ਲਿਆ ਤੇ ਫਿਰ ਤੇਲ ਤੋਂ ਥੋੜੀ ਖਲੋਤਾ ਰਹਿਣਾ ਵਾ ਉਹ, ਤੇਲ ਤੇ ਪੈ ਹੀ ਜਾਣਾ ਵਿੱਚ।
ਕਦੋਂ ਚਾਹੀਦੇ ਪੈਸੇ ਉਹਨੂੰ?
ਪੈਸੇ ਡੈਡੀ ਉਹਨੂੰ ਚਾਹੀਦੇ ਆ, ਮੈਨੂੰ ਤੇ ਉਹਨੂੰ ਕੱਲ ਵੀ ਫੋਨ ਕੀਤਾ ਸੀ, ਮੈਂ ਤੁਹਾਡੇ ਨਾਲ ਸਲਾਹ ਨਹੀਂ ਕੀਤੀ। ਤੇ ਮੈਨੂੰ ਹੁਣ ਫੇਰ ਫੋਨ ਆਇਆ ਵਾ ਉਹਦਾ, ਤੇ ਉਹਨੂੰ ਮੈਂ ਕਿਹਾ ਵੀ ਤੈਨੂੰ ਮੈਂ ਘੰਟੇ ਡੇਢ ਤੱਕ ਦੱਸਦਾ ਵਾਂ। ਤੇ ਉਹ ਕਹਿੰਦਾ ਵੀ ਚੱਲ ਠੀਕ ਆ, ਦੱਸ ਦੇ। ਤੇ ਮੇਰੀ ਗੱਲ ਸੁਣੋ, ਆਪਾਂ ਨਾ ਵੀ ਰੱਖਣਾ ਹੋਊਗਾ ਤੇ ਵੇਚ ਵੀ ਦਵਾਂਗੇ ਉਹਨੂੰ, ਤੇ 20,000 ਰੁਪਇਆ ਵੈਸੇ ਬਚ ਜਾਣਾ ਸਾਨੂੰ।
ਬੱਲੇ ਓ ਤੇਰੇ, ਨਾਲੇ ਬੁਲਟ ਲੈਣਾ ਵਾ ਤੇ ਨਾਲੇ ਵੇਚਣਾ ਤੇ ਉਹ ਚੋਂ ਪੈਸੇ ਕੱਢਣੇ ਆ। ਐਡਾ ਤੂੰ ਮਕਾਰ ਵਾ ਨਾ, ਉਦਾਂ ਕਹਿ ਵੀ ਮੈਨੂੰ ਬੁਲਟ ਲੈ ਕੇ ਦਓ, ਮੈਂ ਚਲਾਉਣਾ ਵਾ। ਜਦੋਂ ਤੂੰ ਲੈ ਲਿਆ ਮੁੜ ਕੇ ਤੂੰ ਵੇਚਣਾ ਹੈ।
ਤੇ ਫਿਰ ਲਿਆ ਦੋ ਡੈਡੀ।
ਕਿਦਾਂ ਬਹਾਨੇ ਮਾਰਦਾ ਵਾ।
ਨਾਲੇ ਉਹਦੀ ਵੀ ਮੰਗਾਲ ਪੂਰੀ ਹੋ ਜਾਊਗੀ, ਵਿਚਾਰੇ ਨੂੰ ਲੋੜ ਵਾ 50,000 ਦੀ।
ਓਏ ਉਹਦੀ ਲੋੜ ਛੱਡ, ਤੂੰ ਆਪਣੀ ਗੱਲ ਕਰ ਵੀ ਮੇਰਾ ਜੀ ਕਰਨ ਡਿਆ ਵਾ।
ਤੇ ਫਿਰ ਲਿਆ ਦੋ, ਤੇ ਫਿਰ ਤੁਹਾਨੂੰ ਪਤਾ ਤੇ ਹੈਗਾ ਸਾਰੀ ਗੱਲ ਦਾ, ਲਿਆ ਦੋ ਫਿਰ ਮੈਨੂੰ।
ਖਰਚੇ ਦਾ ਕਿੰਨੇ ਆ?
ਤੇ ਡੈਡੀ ਫਿਰ ਦੱਸੋ ਕੀ ਕਰਨਾ, ਨਹੀਂ ਲੈਣਾ? ਦੇ ਦਾਂ ਜਵਾਬ ਫਿਰ ਉਹਨੂੰ ਮੈਂ?
ਉਹ ਚੱਲ ਲੱਲਾ ਹੁਣ ਫਿਰ, ਕੋਈ ਨਹੀਂ, ਅੱਜ ਦੇ ਦਿੰਦੇ ਆ ਸ਼ਾਮਾਂ ਨੂੰ ਫਿਰ ਪੈਸੇ ਉਹਨੂੰ ਵਾਧਾ ਘਾਟਾ ਕਰਕੇ।
ਤੇ ਉਹਨੂੰ ਫੋਨ ਕਰਕੇ ਕਹਿ ਦਾਂ ਫਿਰ ਮੈਂ ਵੀ ਮਿਲ ਜਾਣਗੇ?
ਕਹਿ ਦੇ ਉਹਨੂੰ ਕਿ ਮੈਂ ਸ਼ਾਮਾਂ ਨੂੰ ਆਵਾਂਗਾ ਤੇ ਤੈਨੂੰ ਦੇ ਦਿੰਦੇ ਆ ਪੈਸੇ ਤੇ ਮੈਂ ਵੀ ਲੈ ਲੈਣਾ ਬੁਲਟ।
ਚੱਲ ਠੀਕ ਆ।
ਕਹਿ ਦੇ, ਕੋਈ ਨੀ।
ਠੀਕ ਆ।
ਸ਼ਰਨ।
ਹਾਂਜੀ। ਚਾਚੀ।
ਫੁਲਕੇ ਲਾਉਣ ਡਈ ਆ?
ਹਾਂਜੀ ਹਾਂਜੀ, ਫੁਲਕੇ ਲਾਉਣ ਡਈ ਆਂ।
ਅੱਛਾ ਅੱਛਾ, ਨੀ ਮੇਰੀ ਗੱਲ ਸੁਣ।
ਹਾਂਜੀ।
ਇੱਧਰ ਕਰ ਹਾਂ ਮੂੰਹ ਮੇਰੇ ਵੱਲ।
ਦੱਸੋ।
ਇਹ ਸਨੀ ਜਿਹੜਾ ਵਾ, ਇਹ ਵੀ ਘੜੀ ਘੜੀ ਤੇਰੇ ਨਾਲ ਲੜਦਾ ਫਿਰਨ ਡਿਆ ਵਾ।
ਓਦਾਂ ਹੀ ਕਰਦਾ ਵਾ।
ਵੇਂਦੀ ਨੂੰ।
ਓਦਾਂ ਹੀ ਲੱਗਾ ਰਹਿੰਦਾ ਵਾ।
ਉਹ ਓਦਾਂ ਥੋੜੀ ਲੱਗਾ ਰਹਿੰਦਾ ਵਾ, ਉਹ ਤੇ ਤੈਨੂੰ ਜੀਣ ਹੀ ਨਹੀਂ ਦੇਣ ਡਿਆ।
ਨਹੀਂ ਨਹੀਂ, ਓਦਾਂ ਹੀ ਆ।
ਨੀ ਕਦੀ ਕੋਈ ਗੱਲ, ਕਦੀ ਕੋਈ ਗੱਲ, ਮੈਂ ਤੇ ਵੇਂਦੀ ਸੀਗੀ ਤੇ ਹੁਣ ਮੈਂ ਵੇਖ ਕੇ ਨਾ ਮੌਕਾ ਜਿਹਾ ਵੀ ਤੇਰਾ ਸੱਸ ਸਹੁਰਾ ਸਾਹਮਣੇ ਦਿਖਿਆ ਨਹੀਂ ਮੈਨੂੰ, ਤੇ ਮੈਂ ਕਿਹਾ ਚੱਲ ਵਿਚਾਰੀ ਕੁੜੀ ਨੂੰ ਪੁੱਛ ਕੇ ਆਉਣੀ ਆ ਵੀ ਕੀ ਗੱਲ ਵਾ, ਚੱਕਰ ਕੀ ਆ।
ਕੋਈ ਗੱਲ ਨਹੀਂ ਆ ਚਾਚੀ, ਓਦਾਂ ਹੀ ਮਾੜੀ ਮੋਟੀ ਗੱਲ ਹੁੰਦੀ ਰਹਿੰਦੀ, ਤੈਨੂੰ ਪਤਾ ਘਰ 'ਚ।
ਚੱਲ ਦੱਸ ਭਾਵੇਂ ਨਾ ਦੱਸ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ। ਹੈਂ, ਮੈਂ ਤੇ ਆਈ ਸੀ ਤੇਰੇ ਨਾਲ ਪੁੱਛਣ ਵੀ ਚੱਲ ਕੋਈ ਗੱਲ ਨਹੀਂ, ਨਿਆਣੀ ਆ ਤੇ ਚੱਲ ਮੈਂ ਪੁੱਛਣੀ ਆ ਜਾ ਕੇ, ਹੈਂ, ਮੇਰੀ ਧੀ ਵਿੱਚ ਤੇ ਤੇਰੇ ਵਿੱਚ ਕੀ ਫਰਕ ਵਾ? ਹੁਣ ਨਹੀਂ ਦੱਸਣਾ ਤੇ ਤੇਰੀ ਮਰਜ਼ੀ ਆ ਭੈਣ।
ਚੱਲ ਚਾਚੀ ਜੀ, ਤੁਸੀਂ ਇੰਨਾ ਕਹਿਣ, ਤੁਹਾਨੂੰ ਦੱਸ ਹੀ ਦਿੰਨੀ ਆ। ਪਤਾ ਨਹੀਂ ਕੀ ਗੱਲ ਆ, ਮੇਰੇ ਨਾਲ ਤੇ ਐਵੇਂ ਨਾ ਨਿੱਕੀ ਨਿੱਕੀ ਗੱਲ ਤੋਂ ਲੜਦਾ ਰਹਿੰਦਾ ਵਾ ਹੁਣੇ।
ਹਾਏ ਹਾਏ, ਦੁਰ ਫਿਟੇ ਮੂੰਹ ਕਰ ਇਹੋ ਜਿਹੇ ਦਾ। ਕਿਹੜੀ ਗੱਲ ਲੜਦਾ ਤੇਰੇ ਨਾਲ, ਹੈਂ?
ਕੋਈ ਵੀ ਮਾੜੀ ਮੋਟੀ ਗੱਲ ਹੋ ਜੇ ਹਾਂ, ਜਾਂ ਮੈਂ ਉਹਨੂੰ ਕੁਛ ਪੁੱਛ ਲੈਨੀ ਆ ਤੇ ਮੈਨੂੰ ਤਾਂ ਖਾਣ ਹੀ ਪੈਂਦਾ ਵਾ। ਕਹਿੰਦਾ ਵੀ ਤੂੰ ਹੁੰਨੀ ਕੌਣ ਆ ਕੋਈ ਪੁੱਛਣ ਵਾਲੀ, ਜਾਂ ਕੋਈ ਬੋਲਦੀ ਕਿਉਂ ਆ ਤੂੰ?
ਕਿੱਡੀ ਮਾੜੀ ਗੱਲ ਵਾ ਧੀਏ, ਵੇਖ ਸਾਰਾ ਦਿਨ ਤੂੰ ਚੌਂਕੇ ਵਿੱਚ ਲੱਗੀ ਰਹਿਨੀ ਆ, ਨੀ ਤੇਰੀ ਸੱਸ ਸਹੁਰਾ ਕੁਛ ਨਹੀਂ ਆਂਦੇ ਇਹਨੂੰ?
ਕਹਿੰਦੀ ਤੇ ਹੈਗੀ ਆ ਮੰਮੀ।
ਹਾਂ।
ਆਹੋ।
ਸਵਾਹ ਕਹਿੰਦੀ ਆ, ਐਦਾਂ ਕਹੀਦਾ ਵਾ? ਮਾਰੀਆਂ ਹੁਣ ਹਾਂ ਦੋ ਕੰਨਾਂ ਦੇ ਉੱਤੇ, ਕਿੱਦਾਂ ਬੋਲ ਜੇ ਮੁੰਡਾ ਗਾੜੀ ਆ। ਪਿੰਦਰ ਹੀ ਉਹ ਮੇਰਾ, ਵੇਖ ਲਾ, ਆਖ ਮਜਾਲ ਵਾ ਕਿਤੇ ਮੇਰੀ ਨੂੰਹ ਨੂੰ ਕੁਛ ਕਹਿ ਜੇ। ਇਹ ਸਾਰਾ ਕਸੂਰ ਮਾਵਾਂ ਦਾ ਹੁੰਦਾ ਹੀ ਉਹ, ਹੈਂ, ਪੱਟੀ ਚਾੜ੍ਹਦੀਆਂ ਰਹਿੰਦੀਆਂ ਅੰਦਰ ਅੰਦਰ ਤੇ ਮੁੜ ਕੇ ਆ ਜਾ ਕੇ ਤੇ ਨਾ ਧੀਏ ਮੈਂ ਤੇ ਕੁਛ ਕਹਿੰਦੀ ਨੀ ਗੀ, ਇਹ ਸ਼ਦਾਈ ਆ। ਨੀ ਮੈਂ ਚੰਗੀ ਤਰ੍ਹਾਂ ਜਾਣਦੀ ਤੇਰੀ ਸੱਸ ਨੂੰ, ਹੈਂ, ਪਵਾੜੇ ਪਾਉਣੀ ਆ ਪੂਰੀ। ਮੈਂ ਕੱਟੀ ਇਹ ਤਾਂ ਇੰਨੇ ਸਾਲ, ਮੈਨੂੰ ਪਤਾ ਵਾ, ਤੈਨੂੰ ਨੀ ਕੁਛ ਵੀ ਪਤਾ, ਤੂੰ ਤੇ ਭੋਲੀ ਆ, ਹੈਂ।
ਸੁਣਿਆ ਕਰ ਕੰਧੀ ਬਰੂਹੀ ਲੱਗ ਕੇ ਕੀ ਗੱਲਾਂ ਕਰਦੀ ਮੁੰਡੇ ਆਪਣੇ ਨਾਲ, ਠੀਕ ਵਾ ਨਾ?
ਪਤਾ ਨਹੀਂ ਚਾਚੀ ਕੀ ਕੋ ਕਰਦੇ ਰਹਿੰਦੇ ਆ।
ਕਰਨਾ ਸਵਾਹ ਵਾ ਇਹਨਾਂ ਨੇ, ਮੈਂ ਸਭ ਕੁਝ ਜਾਣਨੀ ਆ ਚੰਗੀ ਤਰ੍ਹਾਂ। ਥੋੜੀ ਜੀ ਨਾ ਤੇਜ਼ ਹੋ, ਠੀਕ ਆ ਨਾ? ਤੋੜ ਕੇ ਜਵਾਬ ਦਿਆ ਕਰ ਗਾੜੀਆਂ, ਫੇਰ ਹਟਣਾ ਇਹਨੇ। ਚੁੱਪ ਕਰਕੇ ਸੁਣਦੀ ਰਹਿੰਦੀ ਨੀਵੀਂ ਪਾ ਕੇ, ਤਾਂ ਹੀ ਤੇ ਤੇਰੇ ਸਿਰ ਚੜਿਆ ਵਾ। ਠੀਕ ਵਾ ਨਾ?
ਠੀਕ ਆ।
ਮੇਰੀ ਗੱਲ ਤੇ ਅਮਲ ਕਰੀ ਤੇ ਪੱਲੇ ਬੰਨ ਲੈ ਮੇਰੀਆਂ ਗੱਲਾਂ। ਇਹਨੂੰ ਨਾ ਐ ਤੋੜ ਕੇ ਜਵਾਬ ਦਿਆ ਕਰ ਗਾੜੀਆਂ, ਉੱਡ ਕੇ ਪਿਆ ਕਰ, ਕੋਈ ਗੱਲ ਨਹੀਂ, ਵੇਖੀ ਹਟ ਜਾਣਾ ਆਪੇ ਇਹਨੇ ਫਿਰ। ਜਦੋਂ ਤੇਰਾ ਕਸੂਰ ਹੀ ਕੋਈ ਨਹੀਂ ਆ।
ਦੱਸ ਹੁਣ ਨੀ ਕੁਛ ਸਮਝਣ ਡਿਆ, ਫਿਰ ਇਹਨੇ ਮੇਰੇ ਕਿੱਦਾਂ ਗਲ ਪੈਣਾ ਹੋਰ ਜ਼ਿਆਦਾ।
ਤੈਨੂੰ ਤਾਂ ਨਹੀਂ ਸਮਝਦਾ, ਤੂੰ ਗਾੜੀ ਨਹੀਂ ਬੋਲਦੀ। ਜਿੱਦਣ ਗਾੜੀ ਦੇਵੇਂਗੀ ਨਾ ਜਵਾਬ ਟਕੇ ਟਕੇ ਦੀ, ਵੇਖੀ ਅਕਲ ਟਿਕਾਣੇ ਆਉਂਦੀ। ਨਹੀਂ ਤੇਰੀ ਸੱਸ ਹੀ ਨਾ ਆ ਜਾਏ ਕਿਤੇ, ਮੈਂ ਜਾਵਾਂ ਫਿਰ, ਫਿਰ ਕਹਿਣਾ ਜੀਵਨ ਚੁੱਕਦੀ ਆ। ਕਰ ਲਾ ਕੰਮ ਆਪਣਾ।
ਗੱਲ ਤੇ ਚਾਚੀ ਦੀ ਸਹੀ ਏ, ਜੇ ਮੰਮੀ ਰੋਕੇ ਤੇ ਇਹ ਰੁਕੇ ਕਿਉਂ ਨਾ, ਆਖੇ ਕਿਉਂ ਨਾ ਲੱਗੇ। ਕੋਈ ਗੱਲ ਨਹੀਂ, ਜਿੱਦਾਂ ਚਾਚੀ ਕਹਿੰਦੀ ਹੈ ਨਾ ਇਦਾਂ ਹੀ ਕਰੂੰਗੀ ਹੁਣ ਮੈਂ ਵੀ। ਹੁਣ ਦਊਂਗੀ ਨਾ ਅੱਗੋਂ ਜਵਾਬ, ਵੇਖਨੀ ਭਲਾ ਕੀ ਕਰਦਾ ਵਾ।